ਵਧੀਆ, ਇੱਧਰ ਮੋੜ।
ਐ ਓਏ, ਲੱਖ ਰੁਪਈਆ ਲਾਉਣ ਨਾਲੋਂ ਕਿਵੇਂ ਆ ਇਹ?
ਲੱਖ ਤੋਂ ਵਧੀਆ ਸਮਝ ਆਉਂਦੀ, ਤੁਸੀਂ ਵੀ ਬਾਹਰ ਰਹਿੰਦੇ ਹੋ, ਪੈ ਜਾਂਦੀ ਹੈ।
ਹਾਂ ਹਾਂ
ਲੱਖ ਰੁਪਇਆ ਲਾ ਕੇ ਅੱਠ ਸੱਤ ਟਰਾਲੀਆਂ ਨਹੀਂ ਬਹਿਣਗੀਆਂ,
ਹਾਂ, ਨਾਲੇ ਟਰਾਲੀਆਂ ਘੱਟ, ਨਾਲੇ ਥਾਂ।
ਨਹੀਂ ਬਹਿੰਦੀਆਂ, ਤੇਰਾਂ ਟਰਾਲੀਆਂ ਨਹੀਂ ਬਹਿੰਦੀਆਂ ਇੱਥੇ ਵਿਚਾਲੇ।
ਇੱਕੋ ਜਗ੍ਹਾ
ਹਾਂ, ਵਧ ਗਿਆ ਨਾ।
ਮੈਂ ਵੀ ਉਹੀ ਕਹਿਣਾ ਸੀਗਾ, ਥੱਲੇ ਜਾਂਦੀ ਹੈ।
ਤੰਗ ਤਾਂ ਨਹੀਂ?
ਨਾ ਬਈ।
ਤੇ ਫੇਰ ਆਖੜੇ ਐਕਸੀਡੈਂਟ ਹੋ ਗਿਆ, ਹੋਣਾ ਹੀ ਐਕਸੀਡੈਂਟ। ਲਓ ਜੀ, ਅੱਜ ਆਪਣੇ ਮੂੰਗੀ ਦੀ ਬਿਜਾਈ ਦਾ ਦਿਨ, ਕਰਤੀ ਮੂੰਗੀ ਦੀ ਬਿਜਾਈ ਸ਼ੁਰੂ। ਤੇ ਅੱਜ ਤੁਹਾਨੂੰ ਦਿਖਾਵਾਂਗੇ ਮੂੰਗੀ ਦੀ ਬਿਜਾਈ, ਆਪਾਂ ਕਿੰਨਾ ਬੀ ਪਾਇਆਗਾ ਲਾਸਟ ਤੇ ਦੱਸਾਂਗੇ, ਤੇ ਕਿੰਨੀ ਡੀਏਪੀ ਪਾਈ ਉਹ ਵੀ ਦੱਸਾਂਗੇ, ਕਿਹੜਾ ਬੀ ਬੀਜਿਆ ਉਹ ਵੀ ਦੱਸਾਂਗੇ। ਤੇ ਬਣੇ ਰਹੋ ਵੀਡੀਓ ਨੂੰ ਵੀਡੀਓ ਦੇ ਨਾਲ। ਤੇ ਚੱਲਦੀ ਚੱਲਦੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਚੈਨਲ ਨੂੰ ਦਾ ਜ਼ਰੂਰ ਕਰਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਇਹਨਾਂ ਹੌਸਲਾ ਬਣਿਆ ਰਹਿੰਦਾ ਹੈਗਾ ਅੱਗੇ ਯਾਰਾਂ ਮਿੱਤਰਾਂ ਨਾਲ। ਤੇ ਨਾਲੇ ਤਾਂ ਕਿ ਹੁਣ ਆਪਣੇ ਕਮੈਂਟ ਲਾ ਜ਼ਰੂਰ ਕਰਿਆ ਕਰੋ, ਆਪਾਂ ਨੂੰ ਪਤਾ ਲੱਗਦਾ ਰਹਿੰਦਾ ਹੈ ਵੀ ਕਿਹੜੇ ਕਿਹੜੇ ਬੀਜ ਬੀਜੇ ਹੈ ਆਪਣੇ ਏਰੀਏ 'ਚ, ਕਿਹੜਾ ਵੀ ਕਾਮਯਾਬ ਹੈ, ਕਿਹੜੇ ਏਰੀਏ 'ਚ ਕਾਮਯਾਬ ਹੈ ਤੇ ਕਿੱਥੇ ਕਿੱਥੇ ਮੂੰਗੀ ਬੀਜਦੀ ਹੈ ਉਹ ਵੀ ਦੱਸਿਓ ਤੇ ਕਮੈਂਟ ਲਾ ਜ਼ਰੂਰ ਕਰਿਓ। ਇਧਰ ਆਪਾਂ ਤਾਂ ਬੀਜੀ ਜਾਂਦੇ ਤਾਂ ਮੌਸਮ ਵੀ ਪੂਰਾ ਕੱਬਾ ਹੋ ਰਿਹਾ ਹੈਗਾ, ਬੱਦਲਵਾਈ ਦੇਖੀ ਜਾਂਦੇ ਤੁਸੀਂ ਪਿੱਛੇ ਪੂਰੀ ਘੈਂਟ ਬਣ ਰਹੀ ਹੈ। ਪਹਿਲੇ ਇਹ ਕਰਾ ਕਣੀਆਂ ਵੀ ਆ ਗਈਆਂ ਸੀਗੀਆਂ, ਪਰ ਰੋਕਤਾ ਹੀ ਕੰਮ, ਪਰ ਮੂੰਗੀ ਦੀ ਬਿਜਾਈ ਸ਼ੁਰੂ ਕਰ ਛੱਡੀ ਹੈ।
ਪਹਿਲੇ ਪਾਸੇ ਆਪਣੇ ਤਿੰਨ ਕਿੱਲੇ ਬੱਤ ਆਈ ਆ ਜੇ, ਦੂਜੀ ਪਰਸੋਂ ਬੀਜਾਂਗੇ ਜਿਹੜੀ ਆਪਣੀ ਬੱਤ ਆਊਗੀ। ਹੁਣ ਕਿਹੜਾ ਆਪਣੀ ਬੱਤ ਆ ਗਈ ਇੰਨੀ ਕੁ, ਤਿੰਨ ਕਿੱਲੇ ਬੱਤ ਆਏ ਵਾਹਣ ਥੋੜਾ ਐ ਤਾਂ ਕਿੱਲੇ ਕਰਕਣੀਆਂ ਮਾਰੀ ਜਾਂਦਾ ਰੱਬ। ਤੇ ਆਪਾਂ ਉਸ ਹਿਸਾਬ ਨਾਲ ਬਣਾਈ ਜਾਂਦੇ ਹਾਂ। ਤੁਹਾਨੂੰ ਬੱਦਲਵਾਈ ਵੀ ਦਿਖਾ ਰਹੇ, ਦੁਪਹਿਰੇ ਵੀ ਕਣੀਆਂ ਆਈਆਂ ਸੀ ਤੇ ਅੱਜ ਦਾ ਮੌਸਮ ਵੀ ਤੁਹਾਨੂੰ ਦਿਖਾ ਦਿੰਦਾ। ਉਹ ਅੱਗੇ ਦਿਖ ਹੀ ਰਿਹਾ ਤੁਹਾਨੂੰ ਬੱਦਲਵਾਈ ਪੂਰੀ ਜੱਚ ਕੇ ਹੋ ਰਹੀ ਹੈਗੀ। ਤੇ ਆਹ ਦੇਖ ਲਓ ਬੱਦਲਵਾਈ ਬਣੀ ਪਈ ਆ ਪੂਰੀ ਜੱਚ ਕੇ। ਮੌਸਮ ਦੇ ਹਾਲਾਤ ਤਾਂ ਤੁਸੀਂ ਦੇਖੀ ਜਾਂਦੇ ਹੋਗੇ। ਫੇਰ ਵੀ ਆਪਾਂ ਲੇਟ ਹੁੰਨੇ ਜੇ ਰੋਕਦੇ ਆ ਬਿਜਾਈ। ਬਿਜਾਈ ਤਾਂ ਆਪਾਂ ਨੂੰ ਕਰਨੀ ਪੈਣੀ ਹੈ, ਇਸੇ ਨਹੀਂ ਦੇਣਾ ਜੋ ਕੁਝ ਦੇਣਾਗਾ, ਆਪਾਂ ਕੁਝ ਨਹੀਂ ਕਰ ਸਕਦੇ। ਤੇ ਰੱਖ ਲਓ, ਚਲੋ ਜੀ। ਇਸ ਤਰ੍ਹਾਂ ਭਰ ਜਾਂਦਾ ਗਿੱਲੀ ਮਿੱਟੀ ਥੋੜਾ ਜਿਹਾ ਕੁਜਲੇ ਪੱਟ ਕੇ ਆ ਜਾਂਦਾ ਮਸ਼ੀਨ ਨਾਲ ਤੇ ਅੱਗੇ ਲੱਗ ਜਾਂਦੇ ਪੀਸੀਟਰ ਦੇ ਹੱਥ ਢੇਰੀਆਂ ਬਣ ਜਾਂਦੀਆਂ ਗਾ। ਉਹਦਾ ਕਰਕੇ ਥੋੜਾ ਮਗਰ ਰਹਿਣਾ ਪੈਂਦਾ ਹੈਗਾ। ਆਹ ਦੇਖੋ ਭਰੀ ਜਾਂਦੇ ਜਿਵੇਂ ਮਿੱਟੀ ਜ਼ਿਆਦਾ ਨਾ ਕੁਜਲੇ ਵੜ ਕੇ ਲੱਗ ਜਾਂਦੇ ਹੈਗੇ। ਤੇ ਵੱਟ ਦੇ ਨੇੜੇ ਥੋੜਾ ਜ਼ਿਆਦਾ ਲੱਗਦੇ ਹੈਗੇ ਇਹ। ਉਹ ਤਾਂ ਸਹੀ ਚੱਲ ਰਹੀ ਹੈ ਬਿਜਾਈ। ਚਲੋ ਜੀ, ਚੱਲ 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 ਗਾਹ ਅੱਗੇ ਕਰ ਲੈ ਬਸ। ਲੈ ਵੀ ਮੱਠੀ ਮੱਠੀ ਧੁੱਪ ਤਾਂ ਲਈ ਕੱਢ ਤੇ ਬੱਦਲਵਾਈ ਨੂੰ ਚੀਰਦੀ ਹੋਈ ਧੁੱਪ ਆ ਗਈ ਸ਼ਾਮ ਦੇ ਟਾਈਮ ਨੂੰ ਬਾਹਰ। ਤੇ ਪੰਜ ਸਾਢੇ ਪੰਜ ਦਾ ਹੋ ਗਿਆ ਟਾਈਮ।
ਤੇ ਧੁੱਪ ਵੀ ਨਿਕਲ ਆਈ ਤੇ ਆਪਣੀ ਬਿਜਾਈ ਚੱਲੀ ਜਾਂਦੀ ਹੈ ਮੂੰਗੀ ਦੀ। ਦੇ ਤੇਰੀ ਦੇ ਲੈ ਤੇਰੀ ਦੇ। ਲਓ ਜੀ, ਅੱਜ ਕਰਤੀਆਂ ਕੁੱਪ ਦੀਆਂ ਤਿਆਰੀਆਂ ਤੇ ਆ ਆ ਗਿਆ ਸਿਉਣ ਮਾਰਨ ਵਾਲਾ ਮੁੰਡਾ ਤਕੜਾ, ਇਹਦੇ ਕੋਲੇ ਆਉਂਦੇ ਜਿਹੜੇ ਆਉਂਦੇ ਆ।
ਇਹ ਟਿਕ ਜਾ।
ਤੇ ਪੁਰਾਣਾ ਕੁੱਪ ਹੈ ਇਹ। ਇਹ ਲੰਮਾ ਪਾੜਿਆ ਓਏ,
ਇਹ ਗੋਲ ਬਣੂਗਾ ਬਾਈ, ਸਿਰੇ ਜੋੜਨੇ ਆ ਇਹਦੇ।
ਇਹ ਕਿਵੇਂ ਕਰਨਾ?
ਸਿਰੇ ਜੋੜਨੇ
ਪਹਿਲਾਂ ਤੁਸੀਂ ਕੁੱਪ ਦੇਖੋ, ਬਾਪਾ ਬਾਅਦ ਚ ਗੱਲ ਕਰਦੇ ਇਹਦੇ ਨਾਲ ਕਿਵੇਂ ਲੋਟ ਆਊਗਾ ਇਹ। ਯਾਰ ਖਰਾਬ ਨਾ ਹੁੰਦਾ ਕੱਪੜਾ ਕਿਵੇਂ ਹੈ ਯਾਰ ਇਹ?
ਪਲਾਸਟਿਕ ਦੀ ਤਰਪਾਲ ਹੈ।
ਇਹ ਕੈ ਸਾਲ ਨਹੀਂ ਜਾਂਦੀ ਬਈ, ਧੁੱਪ ਨਾਲ ਵੀ ਨਹੀਂ ਖਰਾਬ ਹੁੰਦੀ।
ਕੁਛ ਨਹੀਂ ਹੁੰਦਾ।
ਅੱਛਾ ਯਾਰ, ਧਾਗਾ ਤਾਂ ਆਹ ਖੋਲੀ ਫਿਰਦਾਗਾ। ਆਸ ਬਈ ਕੁੱਪ ਤੇ ਐਂ ਕਰਦੇ ਤਿਆਰ, ਇਹਨੂੰ ਕਰੋਗੇ ਕਿਵੇਂ? ਮੈਨੂੰ ਸਮਝ ਚ ਬਾਹਰ ਆ ਰਹੀ ਹੈ ਕਹਾਣੀ ਯਾਰ ਇਹ। ਲੈ ਵੀ ਕੇਸ ਗਿਆ ਉਲਝ। ਤੇ ਪਿਛਲੇ ਸਾਲ ਤਾਂ ਕੁੱਪ ਬਣਿਆ ਬਣਾਇਆ ਦਿੱਤਾ ਸੀ ਉਹਨਾਂ ਨੇ, ਤੇ ਐਤਕੀ ਇਹਨਾਂ ਨੇ ਲਿਆ ਖੋਲ। ਕਿਹਦਾ ਨੰਬਰ ਆ?
ਐਦੀ ਬਣਾਉਂਦੇ ਕਾਗਜ਼ ਦੀ ਐ ਤੋਂ ਲੈਂਦੇ ਐ ਤੋਂ ਇਹ ਪੈਸੇ
ਉਹ ਸੋਨੀ ਵਾਲੇ ਤੋਂ ਲਵਾਈ ਲਾਉਣੇ।
ਪੈਸੇ
ਇੱਕ ਮਿੰਟ, ਇੱਕ ਮਿੰਟ ਲਾਉਣੇ ਆ। ਤੇ ਇਧਰ ਦੇਖੋ, ਇਹਦਾ ਕੁੱਪ ਦਾ ਕਰ ਲਿਆ ਸੈਟਿੰਗ। ਇਹ ਪਿਛਲੇ ਸਾਲ ਲਿਆਂਦਾ ਸੀ ਇਹਨਾਂ ਨੇ। ਆਪਾਂ ਇਹ ਤੋਂ ਰੇਟ ਵੀ ਪੁੱਛਾਂਗੇ ਕੀ ਰੇਟ ਹੈ ਤੇ ਕਿੰਨੇ ਦਾ ਪਿਆ। ਤੇ ਐਤਕੀ ਤੂੜੀ ਪਾਉਣੀ ਆ ਦੁਬਾਰੇ, ਤੂੜੀ ਬਣੀ ਜ਼ਿਆਦੇ ਹੈ ਤੇ ਸਿਉਣੇ ਦੀ ਲੋਟ ਕਰਕੇ ਮਾਰਨੀ ਪਊ ਤੇ ਉਲਝ ਕੇ ਗਿਰਾਂ ਸਿਉਣ ਹਿਸਾਬ ਚ ਨਹੀਂ ਆ ਰਹੀ ਕਿਹੜੇ ਲੋਟ ਮਾਰਨੀ ਹੈਗੀ। ਉਹ ਪੁੱਠੀ ਨਾ ਮਾਰਦੇ ਸਿਉਣ ਕਿਤੇ,
ਉਹ ਕੁਛ ਨਹੀਂ ਹੁੰਦਾ।
ਉਹ ਪੁੱਠੀ ਨਾ ਮਾਰਦੇ ਸਿਉਣ। ਇਹ ਬਾਹਰਲੇ ਪਹਿਲਾਂ ਪੁੱਠੀ ਮਾਰਦੇ ਸੀ ਇਹ। ਲੈ ਵੀ ਕੁੱਪਾ ਗੋਲ ਕਰਨ ਦੇ ਉਲਝ ਰਹੇ ਆ ਤੇ ਲਾ ਬਜ਼ੁਰਗਾਂ ਤੋਂ ਤੇ ਗੱਭਰੂ ਮੁੰਡਿਆਂ ਤਾਈਂ ਪੂਰੇ ਮੰਡੇ ਪਏ ਹੈਗੇ।
ਆ ਆ ਰੱਸੀ ਕੱਢ ਪਹਿਲਾਂ।
ਹਾਂ, ਗੱਡੀ
ਇਹਦੇ ਸਿਉਣ ਕਿਹੜੇ ਲੋਟ ਮਾਰਨੀ ਐ ਤਾਂ ਦੱਸੋ, ਐ ਮਾਰਨੀ ਕਿ ਐ ਮਾਰਨੀ ਐ?
ਓਏ ਆਹ ਫੇਰ ਦਾ ਮੁੱਦਾ ਕਿਆ ਕਰ ਕੀ ਜਾਂ ਕੱਲ
ਅੱਛਾ, ਇਹ ਤੋਂ ਐ ਸਿਉਣ ਮਾਰਨੀ ਹੈ ਇਹਦੀ।
ਹਾਂ, ਕਿਉਂ ਕਰ ਕਰ ਦੇ।
ਐ ਲੋਟੇ ਲੰਮਾ ਗਾ ਗੋਲ ਐ। ਕੈ ਟਰੈਲੀਆਂ ਪੈ ਜਾਂਦੀਆਂ ਓਏ?
ਤੇਰਾਂ ਤੇਰਾਂ ਤੇਰਾਂ।
ਕੈ ਟਰੈਲੀਆਂ ਤੇ ਕਿੰਨੇ ਦਾ ਲਿਆਂਦਾ ਇਹ
ਇਹ ਵੀ ਕਹਿੰਦਾ ਦੋ ਹਜ਼ਾਰ ਦਾ।
ਪਿਛਲੇ ਸਾਲ?
ਹਾਂ, ਚਾਰ ਸਾਲ ਅ- ਅਸੀਂ ਤਿੰਨ ਲਾਇਆ ਵੀ ਤਿੰਨ ਤਾਂ ਚੱਲੂ ਗਈ, ਚਾਰ ਕਹਿੰਦੇ ਸੀ।
ਕੈ ਸਾਲ ਆਖਿਆ ਚੱਲ ਜੂ? ਅੱਛਾ, ਸਵਾਈ ਦੇ ਸਿਰ ਤੇ ਆ ਬਾਕੀ ਖੋਲ ਕੇ ਆ ਗਿਆ ਭਾਈ, ਤੂੜੀ ਵਾਲਾ ਪਾਉਣ ਦੀ ਲੋੜ ਨੀ ਗੀ ਤੇ ਚਾਰ ਸਾਲ ਚੱਲ ਜਾਂਦਾਗਾ।
ਹਾਂ, ਖੋਲ ਕੇ ਰੱਖ ਦਿੰਦੇ ਆ।
ਤੇ ਆ ਗਾ ਇਹਨਾਂ ਦੇ ਸਿਉਣ ਸਿਲਾਈ ਮਸ਼ੀਨ ਦਾ ਮੇਨ ਡਰਾਈਵਰ, ਇਹ ਤੋਂ ਸਲਵਾ ਕੇ ਸਿਉਣ ਮਰਵਾ ਕੇ। ਆ ਪੁਰਾਣੀ ਸਿਉਣ ਜਿਹੜੀ ਉਹ ਦੇੜੀ ਜਾਂਦਾ, ਉਹ ਧਾਗੇ ਪੁਰਾਣੇ ਹੈਗੇ। ਤੇ ਇਧਰ ਸੈਟਿੰਗ ਕਰੀ ਜਾਂਦੇ ਆ। ਤੇ ਤੇਰਾਂ ਤੇਰਾਂ ਟਰਾਲੀਆਂ ਪੈ ਜਾਂਦੀਆਂ ਯਾਰ ਇਹ 'ਚ, ਮੈਨੂੰ ਤਾਂ ਨਹੀਂ ਲੱਗਦਾ ਤੇਰਾਂ ਪੈ ਜਾਂਦੀਆਂ ਹੋਣਗੀਆਂ।
ਤੇਰਾਂ ਟਰਾਲੀਆਂ ਪਏ ਨੇ। ਕਿੰਨਾ ਫੁੱਟ ਚੌੜਾ ਇਹ ਓਏ?
ਇਹ ਤੇਰਾਂ ਉਹ ਆ, ਤੇਰਾਂ ਚੌੜਾ ਹੈਗਾ।
ਸੱਠ ਫੁੱਟ ਦਾ। ਲੈ ਵੀ ਸੱਠ ਫੁੱਟ ਦਾ ਘੇਰਾ ਹੈ ਤੇ ਇਹਦੇ ਤੇਰਾਂ ਟਰਾਲੀਆਂ ਪੈ ਜਾਂਦੀਆਂ ਇਹ ਚ। ਤੇ ਪਿਛਲੇ ਸਾਲ ਇਹਨਾਂ ਨੇ ਪਾਈਆਂ ਸੀਗੀਆਂ ਤੇ ਇਸ ਸਾਲ ਇਹ ਦੁਬਾਰੇ ਸਿਉਣ ਮਰ ਬਣੇ। ਸਿਉਣ ਦੇ ਹੇਠ ਦਿੰਦੇ, ਉੱਤੋਂ ਕੱਲਾ ਤਰਪਾਲ ਲੈ ਜਾਂਦੀ ਹੈ ਤੇ ਕੱਲੀ ਤੂੜੀ ਤੂੜੀ ਰਹਿ ਜਾਂਦੀ ਹੈਗੀ।
ਹਾਂ, ਤੂੜੀ ਵਾਲਾ ਕੁੱਪ ਜੀ।
ਖੜ
ਅੱਛਾ ਅੱਛਾ,
ਹਾਂ
ਖੜਦਾ ਤਾਂ ਕਹੀ ਜਾਂਦਾ ਮਸ਼ੀਨ ਤੇ ਪਾਉਣਗੇ।
ਬੋਲੋ ਖੇਤ
ਹੈ
ਖੇਤ
ਖੇਤ ਜੀ, ਖੇਤ
ਆ ਖੁੱਲਿਆ ਨਹੀਂ, ਕਹਿੰਦਾ ਪਾੜਿਆ ਇਹ।
ਨਹੀਂ ਬਣਿਆ ਬਣਾਇਆ ਜਦੋਂ ਬੁਰਾ ਜਾ
ਉਹੀ ਇਹ ਪਿਛਲੇ ਢੇੜ ਲਿਆ ਤੋਕੀ।
ਪਿਛਲੇ ਸਾਲ ਵਾਲਾ ਹੈ। ਅੱਛਾ ਅੱਛਾ,
ਠੀਕ ਹੈ ਸੋਨੀ।
ਇਹ ਕਿੰਨੇ ਚਿਰ ਬਾਅਦ ਦੇ ਵੇਚੀ ਤੂੜੀ ਵੇਚੋਂ?
ਇਹ ਜੋ ਦਸ ਮਹੀਨਿਆਂ ਬਾਅਦ ਵੇਚਿਆ, ਉਸ ਪਹਿਲਾਂ ਵੇਚਦੀ
ਕਈ ਸਾਲ ਕੱਢ ਜਾਂਦੇ ਹੈਗੇ।
ਤੂੰ ਐਂ ਕਰ, ਇਹ ਕੰਨੀ ਫੜ
ਅੱਛਾ, ਦੋ ਤਿੰਨ ਕੁੱਪ ਹੈਗੇ ਇਹ ਲਿਆਂਦੇ।
ਆ ਚੌਥੀ ਤੇਰੀ ਦੋ ਇੰਚ ਘਟੂਗੀ ਇਹ।
ਘੱਟ ਜੇ ਨੂੰ
ਗਲਾਈ ਤਾਂ ਯਾਰ ਕੋਈ ਦਿੱਕਤ ਨਹੀਂ ਗੀ ਸੁੰਨੀ।
ਕਿਆ ਬਹੁਤ ਹੋ ਗਿਆ ਬੁਰਾ ਹੈ।
ਉੱਚਾ ਤਾਂ ਇੰਨਾ ਕੀ ਆ ਬਸ ਆਹ ਦੇਖ।
ਬਾਰਾਂ ਫੁੱਟ ਚ ਆਊ, ਬਾਰਾਂ ਬਾਰਾਂ ਫੁੱਟ ਹੀ ਹੋਊਗਾ।
ਉਹਨਾਂ ਦੇ ਮੋਗੇ
ਆ ਕੱਟ
ਜੱਗੀ ਕੇ
ਆ ਨਾਜਰ ਦੇ ਕੇ ਲਾਇਆ ਮੈਂ, ਨਾਜਰ ਦੇ ਕੇ ਲਾਇਆ।
ਹਾਂ, ਕੋਈ
ਨਹੀਂ, ਇਹ ਜੱਗੀ ਕਿਹੜਾ ਤਾਂ ਨਹੀਂ ਯਾਰ ਜਿਹੜਾ ਜੱਗ ਤੋਤੀ ਗੱਲ ਆਏਗਾ, ਉਹਦਾ ਉੱਚਾ ਘੱਟ ਹੈ ਬਾਹਲਾ, ਉਹ ਤਾਂ ਉੱਚਾ।
ਇਹਨਾਂ ਕੋਲ ਜਿਹੜਾ
ਹਾਂ, ਸਿਵਿਆਂ ਕੋਲ ਉੱਚਾ ਬਾਹਲਾ ਉਹ ਤਾਂ।
ਠੀਕ ਐ ਕਰ ਇਹ ਦੂਜੇ ਨੂੰ ਐ ਮੋੜ ਆਹ ਆਹ
ਇਹ ਐਡਾ ਉੱਚਾ ਹੀ ਹੈ ਯਾਰ,
ਫਿਰ ਆ ਵਿੱਚੋਂ ਨਿਕਲੂਗਾ,
ਉਤਲਾ ਪਾਸਾ।
ਲੱਗਦਾ ਤਾਂ ਹੈ ਨਹੀਂ ਵੀ ਐਡਾ ਉੱਚਾ ਹੋ ਜੂਗਾ ਇਹ।
ਨਿਕਲੂਗਾ, ਨਿਕਲ ਜੂ ਵਿੱਚੋਂ ਇਹ।
ਭਰਾਈ ਨੂੰ ਤੋਂ ਵਿਆਹ ਕੱਟੇ।
ਤੇਰੇ ਵਾਲੇ ਪਾਸੇ ਨੂੰ ਖਿੱਚ ਕੇ ਬਰਾਬਰ ਕਰੀ, ਬਰਾਬਰ ਨਹੀਂ ਆਇਆ ਇਹ ਜਮਾ ਥੱਲਿਓਂ ਸਿਰੇ ਲਾ ਬਰਾਬਰ।
ਹੈਲੋ ਬਈ, ਮੈਂ ਤਾਂ ਉਹ ਬਾਬਾ ਜੀ ਦੇ ਤੂੜੀ ਵਾਲਾ
ਉਹ ਤਾਂ ਬਈ ਧੱਕਾ ਕਰਦੇ, ਗੱਲ ਸਹੀ ਹੈ।
ਇਹ ਨਿਕਲਣਾ ਨਹੀਂ ਵਿੱਚੋਂ।
ਨਿਕਲਣੇ ਨਹੀਂ ਅਰੇ ਵਿੱਚ ਹੀ ਆ ਗਿਆ ਇੱਧਰ।
ਇੰਚ ਇੰਚ ਵੱਧ ਮੋੜਨਾ, ਘੱਟ ਨਾ ਮੋੜ ਦੇ।
ਆਜੋ ਜੀ, ਆ ਗਏ।
ਆ ਖੜੇ, ਛੱਡ ਦੇ, ਛੱਡ ਛੱਡ ਦੇ, ਛੱਡ ਦੇ।
ਚੀਰ ਇਧਰੋਂ ਫੜ ਓਏ, ਕੱਟ ਗਿਆ। ਨੇੜੇ ਦੀ ਤਾਂ ਲੋੜ ਹੀ ਨਹੀਂ।
ਉੱਚਾ ਕਿੰਨਾ ਹੈ ਰਾਤ?
ਤੇ ਪੰਦਰਾਂ ਇਹ ਬਾਈ ਦਸ
ਸਿਸਟਮ ਸਹੀ ਹੈ ਯਾਰ, ਮੈਨੂੰ ਲੱਗਦਾ ਇਹ ਨਾ ਸਿਸਟਮ ਘੈਂਟ ਨਹੀਂਗਾ।
ਹੈ ਸਹੀ ਹੈ।
ਬਾਲਾ ਕਰ ਗਿਆ, ਚੌੜਾ ਕਰ ਗਿਆ ਤੂੰ ਉੱਤੋਂ ਆਏ ਕਰ।
ਲੈ ਵੀ ਕੰਮ ਪੂਰਾ ਅਲਝਾ ਛੱਡਿਆ ਇਹਨਾਂ ਨੇ। ਇੱਕ ਸਿਉਣ ਮਾਰਨੀ ਹੈ, ਪੰਜ ਜਣੇ ਲੌਂਕੇ ਬੈਠੇ ਹੈਗੇ।
ਲੌਕੇ ਨੂੰ ਉਧਰ।
ਦੇਖਿਆ ਮੋਰ
ਕੋਈ ਨਹੀਂ, ਇੱਥੋਂ ਸਿੱਧਾ ਕਰ ਦੇ।
ਹਾਂ ਹਾਂ ਸਿੱਧਾ ਕਰ ਦੇ।
ਹਾਂ,
ਜਗ੍ਹਾ ਤਾਂ ਬਹੁਤ ਰੋਕਦਾ ਉਹ ਥੱਲੇ ਤੇ।
ਨਾ ਜ਼ਿਆਦਾ ਥੱਲੇ ਵਾਲੇ ਰੋਕਦਾ
ਅੱਛਾ ਜੀ।
ਇੱਥੋਂ ਵੱਢ ਓਏ।
ਇਹ ਇਹ ਇੱਕ ਆਪਣੀ ਲੋਅਰ ਵਾਂਗੂ ਨਾਲਾ ਜਿਹਾ ਦਿੱਤਾ ਹੁੰਦਾ ਪਜਾਮੇ ਵਾਂਗੂ, ਉਹ ਕਿੱਥੇ ਹੈ?
ਹੈਗਾ ਬਾਈ, ਹੈਗਾ ਹੈਗਾ
ਕਾਰ ਤੇ ਕਿੱਥੇ ਲੱਗ
ਹੈਗਾ।
ਆ ਦੇ ਤੇ ਬਾਈ
ਲੈ ਵੀ ਤੁਹਾਨੂੰ ਇੱਕ ਇਹਦਾ ਕੁੱਪ ਦਾ ਨਾਲਾ ਵੀ ਦਿਖਾਉਣੇ ਹੈਗੇ।
ਇਹਦਾ ਨਾ ਆ ਦੇ
ਜਿਵੇਂ ਆਪਣੇ ਪਜਾਮਿਆਂ 'ਚ ਨਾਲਾ ਹੁੰਦਾ, ਉਹ ਇਹਦੇ ਕੁੱਪ 'ਚ ਵੀ ਨਾਲਾ ਹੈਗਾ, ਦੇਖ।
ਵਿੱਚ ਹੁੰਦਾ ਹੈ ਕਸਣ ਵਾਸਤੇ ਹਨਾ।
ਖਿੱਚ ਲਾਂਗੇ ਆਪਾਂ ਇੱਥੇ।
ਇਹ ਨਾਲ ਬਈ ਕਿਵੇਂ ਕੱਸਿਆ ਜਾਂਦਾ? ਨਹੀਂ ਇਹ
ਦੋਨੇ ਪਾਸੇ ਖਿੱਚ ਕੇ।
ਹਾਂ ਆ ਦੇਖ,
ਗੁਰਪਿਆਰ, ਮਸ਼ੀਨ ਉਧਰ ਵਿੱਚ ਨਹੀਂ ਪਈ ਜਿਹੜੀ ਉੱਥੇ, ਉਹ ਚੱਕ ਕੇ ਲਿਆ।
ਹਾਂ।
ਆ ਦੇਖੋ ਜੋ ਲਿਆ ਕੇ ਤੇ ਮੈਂ ਇੱਥੋਂ ਉਧਰਿਆ ਹੋਇਆ।
ਇੱਕ ਲੇਟ ਹੋਰ ਮਾਰ ਦਿਆਂਗੇ ਇਹਦੇ ਤੇ।
ਹਾਂ, ਉਧਰ ਹੋਇਆ ਨਾ। ਇੱਥੇ ਮਰਵਾ ਦੇ ਸੋਨੀ, ਇੱਥੇ ਮਾਰੀ ਉਧਰ ਹੋਇਆ।
ਇੱਕ ਮਿੰਟ ਖੜ ਜਾ।
ਆ ਜੀ ਭਾਈ ਕੁੱਪ ਦਾ ਨਾਲਾ।
ਨਹੀਂ ਵੱਜਣੀ
ਇੱਥੇ ਉਧਰ ਰਿਹਾ
ਇਹ ਇਹ ਨਾਲਾ ਕੇ ਥੱਲੜੇ ਪਾਸੇ ਆਉਂਦਾ ਕੁੱਪ ਦੇ ਕਿ ਤਾਂ ਆਉਂਦਾ ਯਾਰ?
ਚੜਨੀ।
ਉੱਤੇ ਬਾਈ
ਇਹ ਨਾਲਾ ਤਾਂ ਆਉਂਦਾ ਹੈਗਾ।
ਖਿੱਚਣਾ ਪੈ ਘੱਟ ਨਾ ਹੋਣਾ, ਫਿਰ ਉਹ ਮੁੜਿਆ ਜਾਂਦਾ ਖਿੱਚ ਕੇ
ਇਹ ਨਾਲੇ ਦੇ ਉੱਤੇ ਦੀ ਨਹੀਂ
ਅਰੇ ਵੀ ਜੂੜਾ ਬਣ ਜਾਂਦਾ ਹੈਗਾ।
ਜੂੜਾ ਬਣ ਜਾਂਦਾ।
ਚੜਦੀ, ਜਾਂ ਤਾਂ ਇਹ ਧੁਰ ਟੱਪੂ, ਅੱਧ ਚੋਂ ਨਹੀਂ ਕੱਟ ਮਾਰਦੀ ਇਹ।
ਹਾਂ, ਐ ਐ ਲੱਗਦੀ ਨੀ।
ਐਂ ਕਰਕੇ ਐਂ ਕੱਟ ਨਹੀਂ ਮਾਰਦੀ ਇਹ,
ਨਹੀਂ ਜੇ ਧਾਰੀ ਉਧਰੋਂ ਲੰਮੇ ਬਚਾ ਲਓ।
ਕੱਢਦੀ ਨਹੀਂ ਇਹ ਰਸੇ ਦੇ ਵਿੱਚ ਦੀ ਸੂਈ ਨਹੀਂ ਟੱਪਦੀ।
ਨਹੀਂ ਯਾਰ,
ਇੱਕ ਸਿਰੇ ਤੋਂ ਸਿਰਾ ਚੱਲੂ ਇਹ। ਇਹਦੇ ਔਂਕੜੇ ਹੁੰਦੇ ਆ ਨਾ,
ਅੱਛਾ,
ਇਹ ਜਿਹੜੀ ਹਾਂ ਸੇ ਆਉਣਾ ਹੈ, ਇਹ ਕਿਤੋਂ ਅੱਧ ਚੋਂ ਕੱਟ ਨਹੀਂ ਵੱਜਦਾ, ਇਹ ਇੱਥੋਂ ਧਰ ਕੇ ਧੁਰ ਤੇ ਗੇੜਾ ਖਾਂਦੀ ਹੈ।
ਆ ਮਸ਼ੀਨ ਕਿਵੇਂ ਬਦਲਤੀ?
ਇਹਦੇ ਇੱਕ ਲੇੜ ਹੋਰ ਮਾਰ ਦਿੰਦੇ ਆ।
ਠੀਕ ਹੈ।
ਇਹ ਤਕੜੀ ਨਾਲ ਮਾਰਾਂਗੇ ਹੁਣ ਯਾਰ, ਐਸਾ ਮਾੜਾ ਥੋੜੀ ਕੰਮ ਕਰਕੇ ਦੇਵਾਂਗੇ ਸਾਨੂੰ।
ਹੋਰ
ਇਧਰੋਂ ਆਹ ਜਾਲੀ ਬਣੂਗੀ, ਇਹ ਬਣੂਗੀ,
ਸੋਨੀ ਐ ਐ ਕਿਵੇਂ ਹੋ ਗਿਆ? ਅੱਛਾ,
ਤੁਰ ਤੱਕ ਨਹੀਂ ਜਾਣੀ ਹੈ, ਉਹਰਾ ਇਕੱਠਾ ਕਰਨਾ।
ਹਾਂ, ਵੱਡੀ ਲਾਣ ਦੇ ਪਹਿਲਾਂ ਬਣਾ ਹੀ ਮੰਨਦੀ।
ਇਸੇ ਦਾ ਕਰਕੇ ਤਾਂ ਮਸ਼ੀਨ ਮੰਗਾਈ ਆ।
ਅੱਛਾ,
ਤੇਰੀ ਨਾ ਖੜ ਗਈ ਉਹ।
ਸਿਉਣ ਹੁਣ ਇਹ ਮਾਰ ਦੂ।
ਹਾਂ
ਡੇਢ ਵੇਲੇ ਤਾਂ ਕਰੂਗੀ ਕਰੂਗੀ ਉਧਰ ਦੀ ਉਧਰ ਦੀ ਤਾਂ ਨਹੀਂ ਹੈ ਇੱਥੇ।
ਹਾਂ, ਖੜੀ ਪਈ
ਨਹੀਂ ਯਾਰ।
ਇਹ ਬਖਾ ਮੋਟਾ ਕਰ ਦੇਗਾ
ਬਾਕਾ ਮੋਟਾ ਉਧਰ ਦਾ ਛੇਤੀ
ਹੈ।
ਉਧਰ ਜੂਗਾ।
ਉਹ ਇਹਨਾਂ ਨੇ ਕੀ ਟੋਚਣ ਪਾਉਣਾਗਾ, ਬਾਅਦ ਚ ਖੋਲਣਾ ਹੀ ਹੈ।
ਉਹ ਕੱਟੇ ਦਾ ਸਹੀ ਨਾ ਭਰਵਾ
ਔਰਾ ਕਰਨਾ, ਔਰਾ ਔਰਾ ਹੋਇਆ।
ਮੂੰਗੀ ਵੀ ਸੀ
ਨੇੜੇ ਹੋ ਠੀਕ ਹੈ।
ਹੈ ਮੂੰਗੀ ਬੀਜਤੀ ਜੀ,
ਹਾਂ ਜੀ ਜੀ ਤੈ ਕਿੱਲੇ
ਕੀ ਕਰ ਦੇ ਕਰ ਦੇ।
ਮੂੰਗੀ ਸਾਰਾ ਬਾਰਾਂ ਕਿੱਲੇ ਬੀਜਤੀ, ਕਿੱਲਾ ਕੁ ਰਹਿ ਗਈ।
ਬਸ ਲੈ ਗਿਆ ਟਾਈਮ ਆਈ ਗਈ।
ਹੁਣ ਦੇਖ ਉਹਦੀ ਰੇਟ ਤੇ ਉਹਦੀ ਰੇਟ ਦਾ ਫਰਕ
ਇਹਦੇ ਆ ਨਾਲਾ ਨਹੀਂ ਕਸਾਉਣਾ।
ਹਾਂ ਹਾਂ ਦੇਖ ਰੇਟ
ਆਹ ਦੇਖ ਲਓ ਪੈਸੇ ਹੁਣ
ਆ ਮਸ਼ੀਨ ਨੇ ਵਾਲੀ ਰੇਡ ਮਾਰੀ ਆ, ਵੱਡੀ ਮਸ਼ੀਨ ਨੇ ਮਾਰੀ ਆ ਰੇਡ।
ਦੁਬਾਰੇ ਮਾਰ ਆ ਇਹਨੇ ਮਾਰੀ ਹੈ ਲੇੜ ਤਾਂ।
ਐਂ ਕਰ ਦੇ
ਲੈ ਵੀ ਇੱਕ ਕੁੱਪ ਕਰਤਾ ਤਿਆਰ, ਤੇ ਪਿਛਲੇ ਸਾਲ ਇਹਨੂੰ ਪਿਆ ਸੀ ਦੋ ਹਜ਼ਾਰ ਚ, ਤੇ ਫਿਰ ਤੈਨੂੰ ਹਜ਼ਾਰ ਚ ਹੀ ਰਹਿ ਗਿਆ ਤੋਕੀ ਤਾਂ।
ਕਿਵੇਂ?
ਹਜ਼ਾਰ ਚ ਹੀ ਰਹਿ ਗਿਆ।
ਕਿਉਂਕਿ ਤੂੜੀ ਦਾ ਰੇਟ ਹੀ ਨਹੀਂ ਆਇਆ। ਉਹ ਹਜ਼ਾਰ ਕਾਹਦਾ ਰਹਿ ਗਿਆ?
ਨਹੀਂ, ਫਿਰ ਹਜ਼ਾਰ ਚ ਹੀ ਰਹਿ ਗਿਆ ਪਿਛਲੇ ਦਾ ਹਜ਼ਾਰ ਹਜ਼ਾਰ ਪਿਛਲੇ।
ਪਿਛਲੇ ਕਿਹੜੇ ਤੂੜੀ ਦੀਆਂ ਟਰਾਲੀਆਂ ਵਿਕੀਆਂ ਪੰਤਾਲੀ ਸੌ, ਤੋਕੀ ਕਿੰਨੇ
ਹਾਂ, ਤੋਕੀ ਦਾ ਬਾ ਠੀਕ ਹੀ ਹੈ, ਮੈਨੂੰ ਲੱਗਦਾ ਹੋਊਗੀ ਬਾਈ ਪੱਚੀ ਸੌ।
ਘਾਟਾ ਪਿਆ ਹੈ।
ਕਿੰਨੇ ਦਾ ਇਹ ਦੋ ਹਜ਼ਾਰ ਦਾ?
ਘਾਟਾ ਪਿਆ ਤੋਕੀ ਤੂੜੀ ਚ, ਤੂੜੀ ਦਾ ਰੇਟ ਹੀ ਨਹੀਂ ਆਇਆ ਸੀਜ਼ਨ
ਆ ਜੂਗੀ, ਆ ਜੂ, ਆ ਜੂ।
ਪਿਛਲੀ ਗੇੜੇ ਵਾਲਾ ਸੀਜ਼ਨ ਤੋਂ ਬਾਅਦ ਰੇਟ ਨਹੀਂ ਆਇਆ।
ਤੇ ਤੋਕੀ ਕਿਵੇਂ ਲੱਗਦਾ ਆ ਜੂਗਾ ਸਾਨੂੰ?
ਕਿਉਂਕਿ ਝੋਨੇ ਦੀ ਪਰਾਲੀ ਝੋਨੇ ਦੀ ਪਰਾਲੀ ਵਾਲੀ ਪਈ ਹੈ।
ਬੜੀ ਵਾਲੀ ਹੈ ਭੈਣ ਦੇਣੇ ਦੇ ਦੀ। ਇਹ ਤਾਂ ਹੈ ਖਰ। ਲੈ ਵੀ ਇਹ ਆ ਕੁੱਪ ਤੇ ਇੱਕ ਕੁੱਪ ਦਾ ਕਰ ਲਿਆ ਤਿਆਰ, ਕਮਰਾ ਪਾਉਣ ਨਾਲੋਂ ਤਾਂ ਇਹ ਠੀਕ ਆ ਖਰ।
ਤੇਰਾਂ ਤੇਰਾਂ ਦਾ
ਇਹ ਦੋ ਹਜ਼ਾਰ ਚ ਪਿਆ ਸੀ, ਚਾਰ ਸਾਲ ਚੱਲ ਗਿਆ ਤਾਂ ਪੰਜ ਸੌ ਰੁਪਿਆ ਸਾਲ ਦਾ ਪੈ ਜੂਗਾ ਇਹ। ਤੇ ਹੈਂ ਉਹ ਤਾਂ ਹੁਣ ਤਾਂ ਕਰ ਇੱਥੇ ਮਿਲਣ ਲੱਗ ਗਏ।
ਭਾਈ ਭਗਤੇ ਤੋਂ ਲਿਆਂਦੇ ਬਾਈ ਇਹ, ਭਾਈ ਭਗਤੇ ਤੋਂ। ਹੁਣ
ਤੇਰਾਂ ਆਈ ਹੋਊਗਾ।
ਇੱਥੇ ਇੱਥੇ ਕਿੰਨੇ ਦਿੰਦੇ? ਇੰਨੇ ਕਦੇ ਦਿੰਦੇ ਯਾਰ, ਮੈਨੂੰ ਲੱਗਦਾ ਪੱਚੀ ਸੌ ਦਾ ਲਿਆਇਆ ਉਹ ਯਾਰ ਜੱਗੀ ਕੇ, ਇਹਦੇ ਜਿੱਡਾ ਹੀ ਹੈ। ਹੋਰ ਜਾਹੂ ਕੀ ਹਾਲ ਨੇ? ਉਹ ਆਪਣਾ ਵਾਲੀਬਾਲ ਦਾ ਸਟਾਰ ਆ ਰਿਹਾ ਯਾਹੂ।
ਐ ਬਈ
ਛੱਬੀ ਆ ਨਾ ਤੇਰਾਂ? ਹਾਂ, ਆਟਾ ਕੱਟ ਦੇ ਦੀ, ਕੱਟ ਕੇ ਢਾਈ ਦੇ ਨੇ।
ਹਾਂ
ਇਹ ਪਿਛਲੇ ਸਾਲ ਦਾ ਤੇ ਐਤਕੀ ਦਾ ਰੇਟ ਦਾ ਵੀ ਫਰਕ ਪਿਆ ਹੋਊ।
ਨਹੀਂ ਫਿਰ ਯਾਰ ਪਿਛਲੇ ਸਾਲ ਦੀ ਟਰਾਲੀਆਂ ਕੱਢ ਗਏ ਤਾਂ ਮੁੱਲ।
ਸਹੀ ਆ,
ਕਿੱਥੋਂ ਕੱਢ ਗਈਆਂ ਯਾਰ?
ਇਹ ਕਿੱਥੋਂ ਲਿਆਂਦਾ ਸੀ ਬਾਲੀ?
ਭਾਈ ਭਗਤੇ ਤੋਂ ਬਈ।
ਆਓ ਪਾਲੀ
ਭਾਈ ਇਹਨਾਂ ਨੇ ਕੁੱਪ ਲਿਆਂਦਾ ਸੀ ਭਾਈ ਭਗਤ ਤੋਂ ਪਿਛਲੇ ਸਾਲ, ਤੇ ਪਤਾ ਲੱਗੇ ਹੀ ਨਹੀਂ ਉਹ ਇਹਦਾ ਵੀ ਤੂੰ ਲਿਆਂਦਾਗਾ।
ਪੰਤਾਲੀ ਸੌ ਬਾਅਦ ਚ ਵਿਕੀ ਨਹੀਂ।
ਨਾ ਵਿਕੀ ਨਹੀਂ ਬਈ, ਦੋ ਲਿਆਂਦੇ ਸੀ
ਕਹਿ ਲਿਆਂਦੇ ਸੀਗੇ ਭਾਈ ਭਗਤੇ ਤੋਂ, ਤੇ ਦੋਨੇ ਰੱਖੀ ਬੈਠਾ ਜੇ ਚਾਰ ਸਾਲ ਚਲਾ ਦੇਗਾ ਮੈਨੂੰ ਲੱਗਦੀ ਹੈ ਵਜ੍ਹਾ।
ਆਰਾਮ ਨਾਲ।
ਸਹੀ ਆ ਫਿਰ ਰੇਟ ਵੇਦੇ ਕਹਿੰਦੇ ਤੇਰਾਂ ਦਸ ਦਾ ਲਾਇਆ, ਤੇਰਾਂ ਦਾ ਦਸ ਹਜ਼ਾਰ ਦਾ ਲਾਇਆ ਉਹਨਾਂ ਨੇ।
ਯਾਰ ਪੰਜ ਹੈ ਤੇਰਾਂ ਦਸ ਦਾ, ਇਹ ਕਿੰਨੇ ਦਾ ਗਾ?
ਹਾਂ, ਇਹ ਮਤਲਬ ਕਿ ਛੱਬੀ ਦਾ ਹੈ, ਛੱਬੀ ਦਸ ਦਾ ਹੈਗਾ, ਦੋ ਹਜ਼ਾਰ ਦਾ ਲਏ ਪਿਛਲੀ ਵਾਰ।
ਕਰ ਜਾ, ਕਿੱਧਰ ਭੱਜਿਆ ਜਾਣਾ? ਬਸ ਜੋੜ ਆ ਸੇ
ਉਹ ਤਾਂ ਫਿਰ ਮਹਿੰਗਾ ਹੋਊਗਾ।
ਸਹੀ ਆ ਰੇਟ।
ਪਹਿਲਾਂ ਹੀ ਕਰਿਆ ਹੋਇਆ, ਉਹ ਦੂਰਾ ਕਰਿਆ ਉਰੇ
ਫਿਰ ਜਾਇਜ਼ ਹੈ, ਠੀਕ ਹੈ। ਇਹ ਲੈ ਪਿਛਲੇ ਸਾਲ ਲਿਆਂਦਾ ਸੀ ਇਹਨਾਂ ਨੇ ਭਾਈ ਭਗਤੇ ਤੋਂ ਦੋ ਕੁੱਪ, ਤੇ ਇੱਕ ਤਾਂ ਸਿਉਣ ਮਰਵਾ ਲਈ, ਕੱਟਣਿਆ ਪੈਂਦਾ, ਸਿਉਣ ਢੇੜਨੀ ਪੈਂਦੀ ਹੈਗੀ ਜੇ ਵੇਚਣ ਵੇਲੇ ਤੂੜੀ, ਤੇ ਸਾਰਾ ਪਾਸੇ ਤੋਂ ਲੈ ਜਾਂਦਾ ਕੱਪੜਾ।
ਆ ਜਾ ਬਸ।
ਤੇਰਾਂ ਟਰਾਲੀਆਂ ਚੱਲੀਆਂ
ਤੇਰਾਂ ਜੀ ਤੇਰਾਂ ਕਹਿੰਦੇ। ਤੇ ਕਮਰਾ ਪਾਉਣ ਨਾਲੋਂ ਇਹ ਠੀਕ ਆ ਕਰ ਸਿਸਟਮ, ਨਾਲੇ ਪਾਣੀ ਨਹੀਂ ਖਰਾਬ ਨਹੀਂ ਹੁੰਦੀ ਤੂੜੀ।
ਉਹ ਤੂੜੀ ਬਈ ਵੀ ਖਰਾਬ ਹੀ ਹੋਈ ਤੂੜੀ ਚ,
ਇਧਰੋਂ ਫਾਟ ਹੈ ਬਾਈ।
ਜਮੇ ਨਹੀਂ ਹੋਈ।
ਤੇਰਾਂ ਟਰਾਲੀਆਂ ਪਾਈਆਂ, ਇਹ ਤੋਂ ਪੁੱਛ ਲੈ ਦਾਰ ਨਹੀਂ ਦਸ ਪੰਡਾਂ ਉਹ ਵੀ ਕੰਮ ਆ ਗਈਆਂ।
ਆ ਬੱਟ ਓਏ, ਉਰੇ ਆ।
ਇਹ ਤੋਂ ਪੁੱਛ
ਉਹ ਤਾਹਾਂ ਤਾਹਾਂ ਆਉਂਗਾ ਹੋਣਗਾ ਥੱਲੇ।
ਤਾਹਾਂ ਨਹੀਂ ਹੋਈਆਂ, ਮਾੜਾ ਮੋਟਾ ਹੋਰ ਤੂੰ ਕਾਗਜ਼ ਵਿੱਚ ਹੈਗਾ, ਪਾਣੀ ਪੈ ਗਿਆ ਉਹਦੇ ਵਿੱਚ, ਤਾਂ ਕਰਕੇ ਹੋ ਗਿਆ ਥੱਲੇ ਹੋਈ ਹੈ ਤੇ ਥੱਲੇ ਪਾਣੀ ਪੈ ਗਿਆ।
ਆਪਣਾ ਨਿਬੜਿਆ
ਅੱਛਾ, ਪਾਸੇ ਦੀ ਪੈ ਗਿਆ,
ਨਾ ਨਾ ਜਮਾ ਥੱਲੋਂ ਦੀ ਪੈ ਗਿਆ ਪਾਣੀ, ਨੀਵੇਂ ਥਾਂ ਚ ਲਾਤਾ।
ਖਿੱਲ ਗਿੱਲ ਖਿੱਚ ਲਈ, ਮਿੱਟੀ ਨਹੀਂ ਲਾਈ ਸੀ।
ਹਾਂ
ਆਹਾ
ਉਹਦਾ ਭਾਈ ਆਪਦੀ ਗਲਤੀ ਨਾਲ ਪਾਣੀ ਪਿਆ, ਦਸ ਕੁ ਪੰਡਾਂ ਖਰਾਬ ਹੋ ਗਈਆਂ ਸੀ, ਉਹਦਾ ਕੰਮ ਆ ਗਿਆ। ਤੇ ਇਹਨੂੰ ਚਾਰ ਸਾਲ ਚਲਾਤਾ ਤਾਂ ਇਹਨੂੰ ਪੰਜ ਸੌ ਰੁਪਏ ਰਹਿ ਜੂ, ਹੁਣ ਹਜ਼ਾਰ ਰੁਪਏ ਚ ਰਹਿ ਗਿਆ ਕੁੱਪੇ ਇਹ।
ਪੇਪਰ ਜਿਹਾ ਇਹ ਦੋ ਤੇ ਲੱਗ ਜੂਗਾ
ਹਜ਼ਾਰ ਪਿਛਲੇ ਸਾਲ ਦਾ ਜਿਵੇਂ ਜਿਵੇਂ ਘਟੀ ਜਾਊ, ਅਗਲੇ ਸਾਲ ਸੱਤ ਸੌ ਚ ਰਹਿ ਜੂਗਾ।
ਤੇ ਇਹ ਛੋਟਾ ਹੋਊ ਥੋੜਾ ਜਿਹਾ ਤੇ ਉਹ ਸਿਉਣ ਵੱਜ ਜੂ ਇਹ ਤੇ ਖਰ ਜਿੰਨਾ ਖਰਾਬ ਹੋਣਾ ਕੱਟਿਆ ਜਾਂਦਾ।
ਹੌਲੀ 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 ਮੇਰੇ ਨਾਲ
ਬੁੱਝ ਕੇ ਬੁੱਝ ਕੇ ਬੁੱਝ ਕੇ
ਖਰਾਬ ਤਾਂ ਹੁੰਦੇ ਹੀ ਨਹੀਂ ਸੀ, ਉਹਨਾਂ ਨੇ ਇੱਕ ਗਲਤ ਪਾੜਤਾ ਕੰਜਰ ਦੇ ਨੇ। ਆ ਦੇਖੀ।
ਇਹ ਥੋੜੇ। ਹਾਂ, ਇਹ ਇਹਦੀ ਗੱਲ ਆ ਪਾਲੀ ਦੀ ਗੌਰ ਕਰਨ ਵਾਲੀ ਹੈ ਵੀ ਜੇ ਕਿਸੇ ਨੇ ਲਾਇਆ ਕੁੱਪੇ ਇਹ ਤੇ ਜਦੋਂ ਤੂੜੀ ਵੇਚਦੇ ਆ ਆਪਾਂ ਉਦੋਂ ਆਪ ਦੇੜ ਕੇ ਦਿਓ ਸਿਉਣ ਉਹਨਾਂ ਨੂੰ।
ਆਪ ਰੇੜੋ। ਹਾਂ।
ਉਹ ਤਾਂ ਧੱਕਾ ਕਰਦੇ ਆ, ਪਾੜ ਜਾਂਦੇ, ਖਿੱਚ ਲੈਂਦੇ ਹੈਗੇ।
ਰੱਬ ਚੜਿਆ ਬਸ।
ਤੇ ਆਪ ਥੋੜਾ ਜਿਹਾ ਪਿਆਰ ਨਾਲ ਖੋਲ ਲੈ ਇਹਨੂੰ ਤੇ ਫੇਰ ਖਰਾਬ ਨਹੀਂ ਹੁੰਦਾ, ਸਮਾਂ ਬਚ ਰਹਿੰਦਾ ਹੈਗਾ, ਕੱਲੀ ਸਿਉਣ ਰਹਿ ਜਾਂਦੀ ਮਾਰਨ ਵਾਲੀ।
ਮਾੜੀ ਪਿੱਛੇ ਹੋਈ।
ਤੇ ਮਕਾਨ ਤੇ ਜੇ ਐਡਾ ਮਕਾਨ ਪਾਉਣੇ ਤਾਂ ਲੱਖ ਰੁਪਈਆ ਲਾਉਣ ਨਾਲੋਂ ਇਹ ਦੋ ਹਜ਼ਾਰ ਦਾ ਕੁੱਪ ਮਾੜਾ ਨਹੀਂ ਖਰ ਆਪਾਂ ਨੂੰ, ਜੇ ਲਿਆ ਕੇ ਤੂੜੀ ਸਾਂਭਣੀ ਹੈ ਤਾਂ ਚੀਜ਼ ਠੀਕ ਹੈ, ਜੇ ਸਮਾਈ ਰਹੇ ਤਾਂ
ਤੂੰ ਮੋੜ ਲਾ।
ਮੋੜਾ ਨਹੀਂ ਤੇਰਾ ਇੱਕ ਸਿਰੇ ਤੋਂ ਚਲਾਈ
ਕਮਰੇ ਨਾਲੋਂ ਠੀਕ ਹੈ ਨਾ। ਜਗ੍ਹਾ ਨਹੀਂ, ਜਦੋਂ ਜਿੱਥੇ ਲੋਟ ਲੱਗਦਾ ਉੱਥੇ ਜੇ ਲਾ ਲਓ, ਉੱਚੇ ਥਾਂ 'ਚ ਕਰਕੇ ਲਾ ਲਓ, ਕਿਤੇ ਮਰਜ਼ੀ ਲਾ ਲਓ।
ਇਹਨੂੰ ਨਾ ਐਂ ਦੇਖੀ, ਇੱਥੋਂ ਕੰਨੀ ਫੜਿਆ ਕਰ, ਐਂ ਕਰਕੇ ਮੋੜਿਆ ਕਰ, ਉਂਗਲਾਂ ਪਾ।
ਚੱਕ ਲਾ, ਜਿਵੇਂ ਆਪਾਂ ਕਣਕ ਵਾਲੇ ਗੱਟੇ ਤੇ ਸਿਉਣ ਮਾਰਦੇ ਹੁੰਦੇ ਹੈਗੇ।
ਦੋ ਉਂਗਲਾਂ ਵੱਧ ਮੋੜ ਲਾ, ਵੱਧ ਤੋਂ ਦੁੱਖ ਕੋਈ ਨਹੀਂ ਆਉਂਦੀ।
ਲੰਬਾ ਮੋੜ। ਕੁਛ ਨਹੀਂ ਹੁੰਦਾ, ਕੋਈ ਫਰਕ ਨਹੀਂ ਪੈਂਦਾ ਬਾਹਲਾ।
ਬਹੁਤਾ ਬਹੁਤਾ ਨਾ ਫਰਕ ਤਾਂ ਕੀ ਪੈਣਾ ਇਹਦੇ ਨਾਲ।
ਥੋੜਾ ਜਿਹਾ ਹੋਰ ਮੋੜ ਲਾ, ਸਲਾਈ ਵਧੀਆ ਵੱਜੂਗੀ।
ਇੱਥੋਂ
ਪਹਿਲਾਂ ਵਾਲੇ ਮਾਰਦੇ ਹੁੰਦੇ ਸੀ, ਹੁਣ ਤਾਂ ਕੌਣ ਮਾਰਦਾ।
ਅੱਛਾ
ਹੁਣ ਹੁਣ ਮਾਰਦੇ ਨਹੀਂ।
ਪਹਿਲਾਂ ਤਾਂ ਉਹਦੇ ਨਾਲ ਸੌਂਦੇ ਹੋਣੇ।
ਇਹ ਇਹ ਗੱਲ ਸਹੀ ਹੈ ਜੱਗੇ ਦੀ, ਪਹਿਲਾਂ ਵਾਲੇ ਬੋਰੀਆਂ ਸਿਉਂਦੇ ਹੁੰਦੇ ਸੀ, ਹੁਣ ਵਾਲੇ ਨੂੰ ਬੋਰੀ ਨਹੀਂ ਸਿਉਣੀ ਆਉਂਦੀ।
ਉਹ ਐ ਸਿਉਂਦੇ ਹੁੰਦੇ ਆ।
ਮੂੰਗੇ ਮਾਰਦੇ ਕਿਵੇਂ ਸਿਉਂਦੇ ਜੱਗਿਆ?
ਐਸ ਰੋਡ।
ਹਾਂ, ਪੁਣੀ ਜੀ ਬਣਾ ਕੇ ਨਾ। ਤੇ ਇਹ ਕੁੱਪ ਤੇ ਜਾਹੂ ਤੋਰਤਾ ਓਏ।
ਮੋੜੀ ਚੱਲੀ ਬਈ ਅੱਗੋਂ ਦੇਖ ਦੇਖ ਕੇ।
ਬੁੜੀ ਚੱਲ ਦੋ ਮਿੰਟ ਲੋਟ ਆ।
ਲੈ ਹੁਣ ਭਾਈ ਇਹਨਾਂ ਨੂੰ ਤਰੀਕਾ ਵੀ ਆ ਗਿਆ ਸਿਉਣ ਦਾ ਤੇ ਚੱਕੀ ਤੁਰੇ ਜਾਂਦੇ ਆ ਕੰਮ ਨੂੰ। ਆਪਾਂ ਆਏ ਸੀ ਫੀਡ ਬਣਾਉਣ ਇੱਥੇ ਤੇ ਇੱਥੇ ਕੁੱਪ ਤੇ ਸਿਉਣ ਮਰਵਾਉਣ ਆਏ ਸੀ। ਤੇ ਇਧਰ ਆਪਣਾ ਵਾਲੀਬਾਲ ਦਾ ਸਟਾਰ ਕਹਿ ਸਕਦੇ ਆ
ਹੋਰ ਜੀ।
ਆਪਣਾ ਯਾਹੂ। ਹੋਰ ਯਾਹੂ ਕੀ ਹਾਲ ਨੇ?
ਵਧੀਆ, ਤੂੰ ਦੱਸ।
ਵਧੀਆ।
ਜੱਗੀ ਰਾਣਾ। ਹੋਰ ਠੀਕ ਹੈ ਜੀ?
ਅੱਜ ਗਿਆ ਨਹੀਂ ਡਿਊਟੀ ਤੇ?
ਨਾ ਜਾਣੇ ਆਟਾ ਲੈਣ ਆਈ ਸੀ।
ਨਾ ਹੁਣ ਜਾਵੇਂਗਾ?
ਤੇ ਤੈਨੂੰ ਆ ਗਿਆ ਉੱਥੋਂ ਤਾਂ ਮੈਂ ਉਦੋਂ ਆ ਜਾਣਾ ਜਦੋਂ ਤੂੰ ਟੱਕਰਿਆ ਮੈਂ ਮੈਂ ਚਾਰ ਵਜੇ।
ਆ ਕੈ ਵਜੇ ਆ ਜਾਂਦੇ? ਉੱਥੇ ਆਉਂਦੇ ਹੁੰਦੇ ਸਕੂਲ 'ਚ ਵਾਲੀਬਾਲ ਖੇਡਣ?
ਹਾਂ, ਵਾਧੂ ਉੱਧਰ ਹਟੇ ਨਹੀਂ ਗਏ।
ਅੱਛਾ ਯਾਰ,
ਨਹੀਂ, ਉਹ ਆਉਂਦਾ ਗਾ, ਮੈਂ ਤਾਂ ਇੱਧਰ ਦੇਖਿਆ।
ਮੈਂ ਛੱਡ ਆਉਣਾਗਾ।
ਨਾ ਨਾ, ਬਸ ਉਹ ਟੀਮ ਗਿਆ ਹੋਇਆ ਹੈਗਾ।
ਅੱਛਾ ਵੇ ਠੀਕ ਹੈ,
ਨਾਲ ਹੀ ਨਾਲ ਹੀ ਲਾਈ ਗਏ।
ਨਾਲ ਲੈ ਜਾਂਗੇ ਯਾਰ।
ਹੋਰ ਫਿਰ ਤੂੰ ਕਦੋਂ ਆਉਣ ਲੱਗੇਗਾ?
ਬਾ ਵਿਹਲੇ ਹੀ ਆ, ਮੈਂ ਤਾਂ ਹੀ ਨਹੀਂ ਆਉਂਦਾ, ਮੈਂ ਕੋਈ ਆਉਂਦਾ ਨਹੀਂ ਹੋਣਾ।
ਅੱਛਾ, ਨਹੀਂ ਆਉਂਦੇ ਹੁੰਦੇ ਆ, ਸਾਰੇ ਹੁੰਦੇ ਆ।
ਚੱਲ ਫਿਰ ਐਵੇਂ ਭਾਈ ਵਾਲੀਬਾਲ ਦੇ ਬੰਦ ਕਰੀ ਨਹੀਂ।
ਏ ਬੀ ਬੀ ਵਾਲੇ ਤਾਂ ਆਉਣ ਲੱਗ ਗਏ, ਸਟਾਰ ਆਉਣ ਲੱਗਾ ਤੇ ਕੀ ਨਾ ਲਾਡੀ ਆਉਣ ਲੱਗ ਗਏ। ਕਿੰਨੂ ਤਾਂ ਹਟੀ ਨੀ ਗਾ।
ਉਹ ਤਾਂ ਪੱਕਾ ਹੀ ਹੈ, ਉਹ ਪੱਕਾ ਹੈਗਾ।
ਕਿੰਨੂ ਨਹੀਂ ਹਟਿਆ, ਇੱਕ ਦਿਨ ਵੀ ਨਹੀਂ ਹਟਿਆ।
ਲੈ ਵੀ ਵਾਲੀਬਾਲ ਦਾ ਤੇ ਮੈਚ ਬੰਦ ਨਹੀਂ ਕਰੇ ਤੇ ਖੇਡੀ ਜਾਂਦੇ ਨੇ ਮੁੰਡੇ ਨੂੰ, ਆਦੇ ਕੀੜਾ ਬਣ ਰਿਹਾ ਕਿ ਸੁੰਡ ਬਣ ਰਿਹਾ ਹੁਣ ਓਏ?
ਵੱਡੇ ਸੰਡਾ ਵਾਲੇ ਸੰਡਾ ਵਾਲੇ ਜੋ
ਸੁੰਡ ਸੁੰਡ ਬਣ ਰਿਹਾ ਬਾਈ ਇਹਦਾ। ਆਟਾ ਭਿਉਣਾ ਆਇਆ ਸੀ। ਚਲ ਸ਼ਾਬਾਸ਼, ਧੰਨਵਾਦ ਬਾਈ ਤੇਰਾ।
ਲਾਈਕ ਐਂਡ ਕਮੈਂਟ ਕਰ ਦਿਓ।
ਹਾਂ ਕਰ ਦਿਓ ਭਾਈ, ਮੰਨ ਲਿਓ ਮੁੰਡੇ।
ਇਹ ਮਸ਼ੀਨ ਮਾਰੋ ਬੱਚੀ ਬੱਚੀ ਵੀ ਜਾਈ।
ਅੱਛਾ, ਮਸ਼ੀਨ ਤੇ ਮਾਰ ਕੇ ਦਿੱਤੀ ਪਹਿਲਾਂ ਵੀ ਉਹਨਾਂ ਨੇ, ਤੇ ਤਰਪਾਲ ਕੱਟ ਕੇ ਉਹ ਕਰਿਆ ਉਹਨਾਂ ਨੇ, ਛਾਉਣ ਮਾਰੀ ਹੈ ਜਾਣੀ ਕਿ ਲੰਮੀ। ਲੈ ਵੀ ਕੁੱਪ ਕਰਤਾ ਤਿਆਰ, ਤੇ ਧੰਨਵਾਦ ਮੁੰਡੇ ਦਾ ਕਰਕੇ ਨਹੀਂ ਗਏ ਉਹ ਹੈ ਜੋ ਆ।
ਹਾਂ।
ਧੰਨਵਾਦ ਤੇਰਾ ਕਰਕੇ ਨਹੀਂ ਗਏ। ਉਹ ਪਾਲੀ ਤੈਨੂੰ ਪਤਾ ਜ਼ਿੰਮੇਦਾਰ ਬੰਦਾ ਹੈਗਾ। ਲੈ ਮਾਰ ਲਾ ਕੁੱਪ ਦੀ ਤੇ ਕਰਾ ਬੰਦੇ ਖੜੇ ਹੈਗੇ ਖੇਤ। ਚਾਹ ਪੀਣ ਵਾਲਾ ਕਿਹੜਾ ਟਾਈਮ ਆਉਣ ਕਿ ਨਹੀਂ ਨਾ? ਚਾਹ ਪੀਣ ਵਾਲਾ ਕਿਹੜਾ ਟਾਈਮ ਹੈ? ਇਸ ਵੇਲੇ ਚਾਹ ਮੰਗੀ ਜਾਂਦਾ ਹੈਗਾ।
ਉਹਦੇ ਵੀ ਨਹੀਂ ਹੈ।
ਕਿਹਨੇ ਪੀਣੀ ਹੈ?
ਚਾਹ ਨਹੀਂ ਵੀਰੇ, ਚਾਹ ਦਾ ਕੋਈ ਟਾਈਮ ਨਹੀਂ ਹੁੰਦਾ।
ਨਾ ਇਹ ਤੁਹਾਡੀ ਮਾੜੀ ਗੱਲ ਆ, ਚਾਹ ਪੀਂਦੇ ਆ ਆਥਣੇ 'ਚ।
ਚਾਹ ਤਾਂ ਸਾਡੇ ਵਾਲੇ ਅੱਠ ਵਜੇ ਪੀਂਦੇ ਆ ਰਾਤ ਨੂੰ। ਤੂੰ ਬਾਹਲੀ ਗੱਲ ਕੀ।
ਉਹ ਮੁੰਡਿਆ ਪਾਲੀ, ਬੰਦੇ ਖੜੇ ਆ ਖੇਤ, ਆ ਜਾ ਓਏ।
ਮੇਰੇ ਕੌੜੀ ਨਹੀਂ ਹੋਣੀ।
ਖੇਤ ਬੰਦੇ ਖੜੇ ਆ। ਲੈ ਬਈ ਤੂੜੀ ਤੋਂ ਚੱਲਦਾ ਪਰਾਂ ਪਰਾਂ ਹੋਈ ਜਾਂਦਾ ਗਾ, ਤੇ ਜੱਗਾ ਕਹਿੰਦਾ ਮੈਂ ਲੈ ਕੇ ਚੱਲੂਗਾ ਇਹਦਾ।
ਉਹ ਐ ਯਾਰ, ਕੋਠਾ ਕੋਠਾ ਪਾਉਣ ਨਾਲੋਂ ਪੜਤੇ ਵਾਲਾ ਕੰਮ ਹੈ ਫਿਰ,
ਇਹ ਯਾਰ ਮੈਂ ਐਂ ਦੇਖਦਾ ਵੀ ਇਹ ਫਾਇਦਾ ਨਹੀਂ ਯਾਰ, ਜਿਵੇਂ ਆਪਾਂ ਲੱਖ ਰੁਪਈਆ ਕੋ
ਹਨਾ ਬਈ? ਪੜਤੇ ਵਾਲਾ ਕੰਮ ਹੈ।
ਬਾਹਲਾ ਪੜਦੇ ਵਾਲਾ ਬਈ ਇਹ।
ਇਹ ਕਿਹੜਾ ਜਦੋਂ ਖਾਲੀ ਹੋ ਗਿਆ ਚੱਕ ਕੇ ਆਪਦਾ ਸਾਂਭ ਲਾ।
ਕਿਆ ਕਿਆ ਰਸਮਾਨ ਲਾ ਬਸ, ਜਦੋਂ ਹੋ ਗਈ ਪੰਜ ਸੌ ਨੂੰ ਉਦੋਂ ਵੇਚ ਦਿਆਂਗੇ ਤੇ ਖੋਲ ਕੇ ਲੈ ਜਾਓ ਭਾਈ।
ਖਰਾਬ ਖਰੂਬ ਤਾਂ ਨਹੀਂ ਹੁੰਦੀ?
ਨਾ ਨਾ, ਹੋਈ ਨਹੀਂ ਖਰਾਬ, ਇਹਨਾਂ ਵੀਹ ਪੰਡਾਂ ਲੰਗਾ ਕਰ ਆਪਣੇ ਜਿਹੜਾ ਲੈਂਦਾ ਉਹ ਦਸ ਪੰਨੇ ਹੈ, ਵੀਹ ਵੀ ਨਹੀਂ ਹੋਈਆਂ।
ਇਹ ਠੀਕ ਆ ਸੌਦਾ ਯਾਰ ਨਾ, ਲੱਖ ਲੱਖ ਡੂਢ ਲੱਖ ਰੁਪਈਆ ਲਾਉਣ ਨਾਲੋਂ ਆਹ ਕੰਮ ਠੀਕ ਹੈ।
ਖਾਲੀ ਖਾਲੀ ਹੋਈ ਹੋਊ ਮਾੜੀ ਮਾੜੀ।
ਨਹੀਂ ਲੱਖ ਰੁਪਈਆ ਲਾ ਕੇ ਜਦੋਂ ਵਿਕਣੋਂ ਹਟ ਗਈ ਉਦੋਂ ਉਹ ਕੋਠਾ ਉੱਥੇ ਹੀ ਰਹੂ, ਇਹਨੂੰ ਕਿਤੇ ਮਰਜ਼ੀ ਤੈਅ ਮਾਰ ਕੇ ਧਰ ਲਾ। ਲੈ ਵੀ ਲੱਖ ਰੁਪਈਏ ਨਾਲੋਂ ਪੜਤੇ ਚਾਹੇ ਕੁੱਪ ਤੂੜੀ
ਵੀ ਜਮਾ ਨਾਲ
ਪਰ ਤਾਂ ਅਸੀਂ
ਵਾਲਾ।
ਇਹ ਉਹਦਾ ਨਹੀਂ
ਛੱਬੀ ਟਰਾਲੀਆਂ ਪਾਈਆਂ ਸੀ ਨਾ ਚ, ਐਤਕੀ ਠੇਕਾਂ ਤੋਂ ਪਵਾਵਾਂਗੇ।
ਅੱਛਾ ਹੈਗੇ।
ਪਰ ਛੱਬੀ ਆ ਵੀ ਠੋਕਦੇ ਆ ਹੈ।
ਤੰਗ ਹੋਏ ਸੀਗੇ, ਥੱਲੇ ਕਿੱਲੇ ਵੀ ਕੱਢਣੇ ਪੈਂਦੇ ਐ।
ਕਿੱਲੇ ਕਰਨੇ ਪੈਂਦੇ ਰੇਟ।
ਉਹ ਉਹ ਬੰਦੇ ਕਿਵੇਂ ਫਿਰ ਇਹਨੂੰ ਕਿ ਮੋਰੇ ਦਿੱਤੇ ਐ?
ਆਂਦੇ ਬਸ ਉਹਨਾਂ ਨੂੰ ਮੋੜ ਲੈਂਦੇ ਆ, ਗ- ਗੱਟੇ ਮੂੰਹ ਜਮਾ ਥੱਲੇ ਲਾ ਲੈਂਦੇ ਆ।
ਹਾਂ,
ਥੱਲੇ ਲਾ ਕੇ ਤੇ ਉਦੋਂ ਬਾਅਦ ਅਸੀਂ ਭਰੀ ਜਾਂਦੇ ਤਾਂ ਚੱਕੀ ਜਾਂਦੇ ਆ।
ਨਹੀਂ ਇਹ ਕਿੱਲੇ ਦੇ ਅੱਗੇ ਵਿੱਚ ਥੱਲੇ ਉਹ ਦਿੱਤਾ ਨਾਲਾ ਜਾਂਦੇ
ਆਹ ਸੀ ਆਹ ਸੀ ਆਹ ਸੀ, ਇਹਨਾਂ 'ਚ ਲੱਗਦੇ ਨੇ ਆ। ਇਹ ਕਿੱਲੀਆਂ ਗੱਡੀਆਂ ਜਾਂਦੀਆਂ
ਆਹ ਦੀ ਬਾਈ ਕਿੱਲੇ ਕੱਢਣ ਨੂੰ ਵੀ ਦਿੱਤਾ ਇਹਨਾਂ ਦੇ ਸਾਰੇ ਖੜਦਾ ਸਾਡੀ ਸਾਈਡ ਘੇਰਾਗਾ।
ਥੱਲੇ ਆ, ਗੋਲ ਹੋ ਜਾਂਦਾ।
ਹਾਂ ਵੀ ਦੀਆਂ ਕਿੱਲੇ ਕੱਢੇ ਜਾਂਦੇ ਆ ਨਾ ਸਾਡਾ ਭਾਈ ਕਿੱਲੇ ਕੱਢਣ ਵਾਲਾ ਮੋਰੇ ਨਿੱਕੇ ਨਿੱਕੇ ਤੇ ਦੋ
ਹਾਂ।
ਓਏ ਜੇ ਤੁਹਾਨੂੰ ਕਿਤੇ ਤੰਗ ਕਰਦਾ ਦਿਸਿਆ ਨਾ,
ਕੁੱਪ ਤਿਆਰ ਕਰ ਲਏ।
ਹੈ ਬਈ।
ਜੇ ਕਿਤੋਂ ਤੰਗ ਕਰਦਾ ਦਿਸਿਆ, ਸਟੈਪਲਰ ਆਉਂਦੇ ਐ।
ਹਾਂ, ਠੀਕ ਹੈ ਨਾ, ਤੰਗ ਕਰਦੇ ਹੀ ਨਹੀਂ।
ਨਹੀਂ, ਉਹ ਨਹੀਂ ਆ ਤੇਰੀ ਰੱਸੀ ਵਾਲਾ, ਇਹ ਜਿਹੜੀ ਰੱਸੀ ਨਹੀਂ।
ਅੱਛਾ ਅੱਛਾ, ਚੱਕੋ ਬੰਦ।
ਕਾਲੂ ਓਏ, ਪੀ ਲਾ ਓਏ ਚਾਹ
ਠੀਕ ਹੈ,
ਓਕੇ ਆ, ਤੂੰ ਜਾ ਕਰਾਂ
ਕੇ।
ਭਰਾਉਣੇ ਆ।
ਪਹਿਲਾਂ ਹੁਣ ਖੋਲਣਾ ਜਾ ਕੇ ਗੋਲ ਗੰਢਾਂ ਪਾਈ ਜਾਂਦਾ ਇਹਨਾਂ
ਉਹਦੇ ਕੋਈ ਰੱਸੀ ਛੋਟੀ ਜਿਹੀ।
ਨਾ, ਗੋਲ ਗੰਢਾਂ ਪਾ ਜਿਹੜੀਆਂ ਇੰਨਾ ਲੱਤੜ ਦੀ ਤਾਂ ਪਹਿਲੀ ਲੋੜ ਹੀ ਨਹੀਂ।
ਉਹ ਟੇਢਾ ਧਰਾਂਗੇ ਬਾਈ ਇਹਨੂੰ, ਫਿਰ ਬੈਠੀ ਰਹਿੰਦੀ ਦੂਜੀ ਲੋਟ।
ਅੱਛਾ, ਸਿਰ ਤੇ ਧਰ ਕੇ ਬਹਿ ਜਾ ਬੁੜੀਆਂ।
ਫਿਰ ਸਹੀ ਲੋਟ ਆਉਣਾ। ਠੀਕ ਹੈ।
ਉਹ ਬਸ ਦਸ ਕੁ ਰੁਪਈਆਂ ਦੀ ਆਊਗੀ ਉਹ, ਤੇ ਫੜ ਲਿਜਾਈ ਕਿਸੇ ਤੋਂ ਤੇ ਲਾ ਦੀ ਉਹ।
ਹਾਂ, ਮੈਂ ਫੀਡ ਬਣਵਾਉਣ ਆਇਆ ਸੀਗਾ ਮੱਝਾਂ ਨੂੰ, ਮੱਝਾਂ ਨੂੰ।